ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਟੀਂਡਿਆਂ ਦੀ ਬਹੁਤ ਹੀ ਟੇਸਟੀ ਸਬਜ਼ੀ, ਫਟਾਫਟ ਬਣ ਕੇ ਤਿਆਰ ਹੋਣ ਵਾਲੀ ਹੈ ਇਹ। ਅੱਧਾ ਕਿਲੋ ਟੀਂਡੇ ਲਏ ਸੀ ਆਪਾਂ ਤੇ ਉਹਨਾਂ ਨੂੰ ਆਪਾਂ ਧੋ ਕੇ ਛਿੱਲ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਇੱਦਾਂ ਕੱਟ ਲਾ ਲਾਂਗੇ। ਤੇ ਜਿਹੜੇ ਤਾਂ ਹੈਗੇ ਆ ਛੋਟੇ ਟੀਂਡੇ, ਉਹਨਾਂ ਨੂੰ ਤਾਂ ਆਪਾਂ ਦੋ ਕੱਟ ਲਾਵਾਂਗੇ ਤੇ ਜਿਹੜੇ ਹੈਗੇ ਵੱਡੇ ਟੀਂਡੇ, ਉਹਨਾਂ ਨੂੰ ਆਪਾਂ ਚਾਰ ਕੱਟ ਲਾ ਲਵਾਂਗੇ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਣ ਵਾਲੀ ਆ ਸੌਖੇ ਤਰੀਕੇ ਦੇ ਨਾਲ। ਤੇ ਵੀਡੀਓ ਲੰਬੀ ਹੋ ਜਾਂਦੀ, ਇਸ ਕਰਕੇ ਆਪਾਂ ਜਦੋਂ ਟੀਂਡਿਆਂ ਨੂੰ ਛਿੱਲਿਆ ਉਦੋਂ ਆਪਾਂ ਵੀਡੀਓ ਬਣਾਈ ਨਹੀਂ ਹੈਗੀ। ਤੇ ਟੀਂਡੇ ਹਮੇਸ਼ਾ ਜਦੋਂ ਵੀ ਲਓ ਤੇ ਨਰਮ ਟੀਂਡੇ ਲੈਣੇ ਚਾਹੀਦੇ, ਦੇਸੀ ਲੈਣੇ ਚਾਹੀਦੇ ਦੇਖ ਕੇ। ਜਦੋਂ ਵੀ ਖਰੀਦੋ ਟੀਂਡੇ, ਦੇਸੀ ਟੀਂਡੇ ਦੇਖ ਕੇ ਲਓ। ਇਹ ਪੱਕੇ ਬਿਲਕੁਲ ਨਹੀਂ ਹੁੰਦੇ, ਇਹਨਾਂ ਦੇ ਉੱਤੇ ਛੋਟੀ ਛੋਟੀ ਲੂਈ ਜਿਹੀ ਹੁੰਦੀ ਆ ਤੇ ਇਹ ਨਿਸ਼ਾਨੀ ਹੁੰਦੀ ਇਹਨਾਂ ਦੀ, ਬਿਲਕੁਲ ਨਰਮ ਹੁੰਦੇ ਆ। ਤੇ ਤੇਲ ਆਪਾਂ ਰੱਖਿਆ ਆ ਗਰਮ ਤੇ ਇਹਦੇ ਵਿੱਚ ਆਪਾਂ ਜਿਹੜੇ ਸਾਰੇ ਟੀਂਡੇ ਇੱਦਾਂ ਕੱਟ ਲਾ ਕੇ ਤੇ ਪਾ ਦੇਣੇ ਆ। ਨਾਲ ਦੀ ਨਾਲੇ ਮੈਂ ਕੱਟ ਲਾਈ ਜਾਊਂਗੀ ਤੇ ਨਾਲ ਦੀ ਨਾਲ ਇਹਨਾਂ ਨੂੰ ਕੱਟ ਲਾ ਕੇ ਇੱਦਾਂ ਆਪਾਂ ਪਾਈ ਜਾਵਾਂਗੇ ਕੜਾਹੀ ਦੇ ਵਿੱਚ ਤੇ ਫਟਾਫਟ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ। ਪਰ ਇੱਕ ਵਾਰੀ ਬਣਾ ਕੇ ਦੇਖੋ, ਟੇਸਟੀ ਇੰਨੀ ਬਣਦੀ ਹੈ ਨਾ। ਤੇ ਜਿਹੜੇ ਕਹਿੰਦੇ ਵੀ ਟੀਂਡੇ ਅਸੀਂ ਖਾਂਦੇ ਨਹੀਂ, ਸਾਨੂੰ ਵਧੀਆ ਨਹੀਂ ਲੱਗਦੇ, ਉਹ ਬਾਰ-ਬਾਰ ਟੀਂਡੇ ਦੀ ਸਬਜ਼ੀ ਮੰਗੂਗੇ। ਬਹੁਤ ਹੀ ਸਵਾਦ ਇੱਦਾਂ ਸਬਜ਼ੀ ਬਣ ਕੇ ਤਿਆਰ ਹੁੰਦੀ। ਤਰੀਕਾ ਬਸ ਥੋੜ੍ਹਾ ਜਿਹਾ ਅਲੱਗ ਵਾ, ਟੀਂਡੇ ਵੀ ਉਹੀ ਆ, ਜਿਹੜਾ ਇਹਦੇ ਵਿੱਚ ਚੀਜ਼ਾਂ ਸਮਾਨ ਪੈਣਾ, ਮਿਰਚ ਮਸਾਲੇ ਉਹ ਵੀ ਉਹੀ ਆ, ਬਸ ਬਣਾਉਣ ਦਾ ਤਰੀਕਾ ਇੱਕ ਥੋੜ੍ਹਾ ਜਿਹਾ ਆਪਾਂ ਬਦਲਿਆ। ਤੇ ਇਸ ਤਰ੍ਹਾਂ ਆਪਾਂ ਦੇਖੋ ਕੱਟ ਲਾਈ ਜਾਂਦੇ, ਜਿਹੜੇ ਛੋਟੇ ਆ ਉਹਨਾਂ ਨੂੰ ਦੋ ਕੱਟ ਲਾਈ ਜਾਂਦੇ, ਜਿਹੜੇ ਵੱਡੇ ਆ ਉਹਨਾਂ ਨੂੰ ਆਪਾਂ ਚਾਰ ਕੱਟ ਲਾਈ ਜਾਂਦੇ ਆ। ਤੇ ਨਾਲ ਦੀ ਨਾਲ ਮੈਂ ਤਾਂ ਜੀ ਇੱਦਾਂ ਹੀ ਕੰਮ ਕਰਦੀ ਹੁੰਦੀ ਫਟਾਫਟ, ਤੇ ਕਿਉਂਕਿ ਮੇਰੇ ਕੋਲ ਟਾਈਮ ਜਿਹੜਾ ਥੋੜ੍ਹਾ ਘੱਟੇ ਹੁੰਦਾ, ਘਰ ਦੇ ਕੰਮ ਵੀ ਹੁੰਦੇ, ਬਹੁਤ ਹੁੰਦਾ ਕੰਮ, ਇਸ ਕਰਕੇ ਆਪਾਂ ਜਿਹੜੇ ਆ ਹਰ ਇੱਕ ਕੰਮ ਮੈਂ ਤਾਂ ਇੱਦਾਂ ਕਰਦੀ ਹੁੰਦੀ ਆ। ਤੇ ਉੱਧਰ ਮੈਂ ਪਿਆਜ਼ ਰੱਖ ਦਿੰਦੀ ਆ ਭੁੱਜਣੇ ਨੂੰ ਤੇ ਉੱਧਰ ਨਾਲ ਦੀ ਨਾਲ ਮੈਂ ਸਬਜ਼ੀ ਕੱਟ ਲੈਂਦੀ ਹੁੰਦੀ ਆ। ਤੇ ਘੱਟ ਸੇਕ ਕਰਕੇ ਰੱਖ ਦੋ, ਨਾਲੇ ਪਿਆਜ਼ ਦਾ ਤੜਕਾ ਭੁੱਜ ਜਾਂਦਾ ਤੇ ਨਾਲੇ ਉਨੀ ਦੇਰ ਸਬਜ਼ੀ ਕੱਟ ਹੋ ਜਾਂਦੀ ਆ। ਤੇ ਆਪਾਂ ਜਿਹੜੇ ਟੀਂਡੇ ਵੱਡੇ ਸੀ ਉਹਨਾਂ ਨੂੰ ਪਹਿਲਾਂ ਕੱਟ ਲਾ ਕੇ ਪਾਤਾ, ਜਿਹੜੇ ਛੋਟੇ ਸੀ ਉਹਨਾਂ ਨੂੰ ਬਾਅਦ 'ਚ ਕੱਟ ਲਾ ਕੇ ਪਾਤਾ। ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਜਿਹੜਾ ਆ ਟੀਂਡਿਆਂ ਨੂੰ ਲਾਲ ਕਰ ਲੈਣਾ, ਸੇਕ ਆਪਾਂ ਫੁੱਲ ਰੱਖਣਾ ਆ, ਫੁੱਲ ਸੇਕ ਦੇ ਉੱਤੇ ਲਾਲ ਕਰ ਲੈਣਾ। ਬਹੁਤ ਛੇਤੀ ਇਹ ਬਣ ਕੇ ਤਿਆਰ ਹੋ ਜਾਂਦੇ ਕਿਉਂਕਿ ਬਿਲਕੁਲ ਨਰਮ ਆ ਇਹ, ਦੇਸੀ ਟੀਂਡੇ ਆ, ਬਿਲਕੁਲ ਨਰਮ ਆ, ਲਹਿਰੇ ਆ, ਪੱਕੇ ਉਹ ਬਿਲਕੁਲ ਨਹੀਂ ਹੈਗੇ, ਫਟਾਫਟ ਬਣ ਜਾਂਦੇ ਆ। ਤੇ ਇਹਨਾਂ ਨੂੰ ਪਹਿਲਾਂ ਆਪਾਂ ਲਾਲ ਕਰਨਾ ਚੰਗੀ ਤਰ੍ਹਾਂ ਤੇ ਬਾਅਦ 'ਚ ਇਹ ਸਬਜ਼ੀ ਜਿਹੜੀ ਆ ਦੇਖਣ ਨੂੰ ਵੀ ਬਹੁਤ ਹੀ ਸੋਹਣੀ ਲੱਗਦੀ ਆ, ਖਾਣ ਨੂੰ ਤਾਂ ਟੇਸਟੀ ਲੱਗਦੀ ਆ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ। ਇਹ ਦੇਖੋ ਟੀਂਡੇ ਇੱਦਾਂ ਆਪਾਂ ਲਾਲ ਕਰ ਲਏ ਆ, ਜਿਹੜੇ ਛੋਟੇ ਆ ਉਹ ਪਹਿਲਾਂ ਲਾਲ ਹੋ ਗਏ ਆ, ਜਿਨ੍ਹਾਂ ਨੂੰ ਕਿਸੇ ਨੂੰ ਜ਼ਿਆਦਾ ਕੱਟ ਲੱਗ ਗਿਆ, ਵਿੱਚ ਇੱਕ ਦੋ ਟੁੱਟ ਗਏ ਆ। ਤੇ ਹੁਣ ਜਿਹੜੇ ਪਹਿਲਾਂ ਲਾਲ ਹੋ ਗਏ ਇਹਨਾਂ ਨੂੰ ਆਪਾਂ ਕੱਢ ਲੈਣਾ। ਸਾਰੇ ਟੀਂਡੇ ਆਪਾਂ ਲਾਲ ਕਰਕੇ ਕੱਢ ਲੈਣੇ ਆ।
ਤੇ ਵੀਡੀਓ ਤੁਹਾਨੂੰ ਪਤਾ ਹੀ ਆ, ਮੈਂ ਬਿਲਕੁਲ ਸਧਾਰਨ ਤਰੀਕੇ ਦੇ ਨਾਲ ਬਣਾਉਣੀ ਹੁੰਨੀ ਆ। ਸਧਾਰਨ ਸਾਡੀ ਬੋਲੀ ਆ, ਸਧਾਰਨ ਜਿਹਾ ਸਾਡਾ ਹਿਸਾਬ ਕਿਤਾਬ ਆ ਸਾਰਾ ਹੀ। ਜੋ ਕੰਮ ਕਰਦੀ ਚੰਗਾ ਹੈ ਚਾਹੇ ਮਾੜਾ ਹੁੰਦਾ, ਉਹ ਮੈਂ ਸਾਹਮਣੇ ਤੁਹਾਡੇ ਦਿਖਾ ਦਿੰਨੀ ਆ ਵੀ ਆਹ ਆਪਾਂ ਮਿਰਚ ਮਸਾਲੇ ਪਾਏ, ਐਦਾਂ ਦੀ ਚੀਜ਼ ਬਣੀ ਆ, ਐਦਾਂ ਆਪਾਂ ਬਣਾਈ ਆ। ਕੋਈ ਆਪਾਂ ਓਹਲਾ ਚੋਰੀ ਨਹੀਂ ਰੱਖਦੇ, ਚੀਜ਼ ਹੋਰ ਬਣਾਉਣੀ ਤੇ ਦਿਖਾਣੀ ਹੋਰ, ਆਪਾਂ ਇਦਾਂ ਨਹੀਂ ਕਰਦੇ ਹੈ। ਤੇ ਦੇਖੋ ਸਾਰੇ ਟੀਂਡੇ ਜਿਹੜੇ ਆ ਐਦਾਂ ਆਪਾਂ ਜਿਹੜੇ ਲਾਲ ਕਰਕੇ ਕੱਢ ਲਏ ਤੇ ਇਹਦੇ ਵਿੱਚ ਹੁਣ ਆਪਾਂ ਤੜਕਾ ਲਾ ਲੈਣਾ। ਤੇ ਪਹਿਲਾਂ ਆਪਾਂ ਪਾਣੇ ਆ ਜੀਰਾ, ਫਿਰ ਆਪਾਂ ਪਾਣੇ ਹਿੰਗ ਇਹਦੇ ਵਿੱਚ। ਇਹਨਾਂ ਨੂੰ ਆਪਾਂ ਥੋੜਾ ਤੜਕਾ ਲੈਂਦੇ ਸਵਾਰ ਕੇ ਤੇ ਫਿਰ ਇਹਦੇ ਵਿੱਚ ਆਪਾਂ ਪਾ ਦਿੰਨੇ ਕੱਟ ਕੇ ਪਿਆਜ਼ ਤੇ ਇਹਨਾਂ ਨੂੰ ਵੀ ਹੁਣ ਆਪਾਂ ਲਾਲ ਕਰ ਲੈਣਾ। ਤੇ ਜਿੰਨੀ ਦੇਰ ਇਹ ਲਾਲ ਹੁੰਦੇ, ਉਨੀ ਦੇਰ ਵਿੱਚ ਆਪਾਂ ਮਿਰਚ, ਟਮਾਟਰ ਤੇ ਉਹਦਾ ਜਿਹੜਾ ਪੇਸਟ ਬਣਾ ਲੈਣਾ, ਪੀਸ ਲੈਂਦੇ ਉਹਨੂੰ ਚੰਗੀ ਤਰ੍ਹਾਂ, ਤੇ ਕਿਉਂਕਿ ਉਹਦੀ ਗ੍ਰੇਵੀ ਜਿਹੀ ਬਣ ਜਾਊਗੀ ਫਿਰ ਇਹਦੇ ਵਿੱਚ। ਜੇ ਆਪਾਂ ਕੱਟ ਕੇ ਪਾਤੇ ਤਾਂ ਗ੍ਰੇਵੀ ਨਹੀਂ ਬਣਨੀ। ਜਿਹੜੇ ਆਪਾਂ ਟਮਾਟਰ ਅੱਜ ਕੱਲ੍ਹ ਤਾਜ਼ੇ ਟਮਾਟਰ ਆਉਂਦੇ, ਇਹਨਾਂ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਹੁੰਦਾ ਆ। ਤੇ ਮੈਂ 3 ਟਮਾਟਰ ਪਾਏ ਆ ਤੇ ਮਿਰਚਾਂ ਆਪਣੇ ਸਵਾਦ ਅਨੁਸਾਰ ਪਾ ਲਓ ਜਿੰਨੀਆਂ ਕੁ ਪਾਉਣੀਆਂ ਆ। ਤੇ ਇਹਨਾਂ ਨੂੰ ਆਪਾਂ ਪੀਹ ਕੇ ਪਾਤਾ। ਦੇਖੋ ਇਹਦੇ ਵਿੱਚ ਪਾਣੀ ਕਾਫੀ ਆ ਟਮਾਟਰਾਂ 'ਚ, ਇਹਦੇ ਨਾਲ ਹੀ ਇਹਦੀ ਜਿਹੜੀ ਗ੍ਰੇਵੀ ਬਣ ਜਾਣੀ ਆ, ਆਪਾਂ ਪਾਣੀ ਬਿਲਕੁਲ ਨਹੀਂ ਇਹਦੇ ਵਿੱਚ ਪਾਉਣਾ। ਤੇ ਇਹਦੇ ਵਿੱਚ ਮੈਂ ਅਦਰਕ ਲਸਣ ਦਾ ਪੇਸਟ ਜਿਹੜਾ ਘਰੇ ਬਣਾਇਆ ਆਪਾਂ ਉਹ ਪਾ ਦਿੱਤਾ। ਤੇ ਮੈਂ ਤਾਂ ਬਣਾ ਕੇ ਰੱਖ ਲੈਂਦੀ ਹੁੰਦੀ ਜੀ ਇੱਕ ਵਾਰੀ, ਕਿਉਂਕਿ ਜਦੋਂ ਟਾਈਮ ਘੱਟ ਹੁੰਦਾ ਤੇ ਆਪਾਂ ਫਟਾਫਟ ਜਿਹੜਾ ਅਦਰਕ ਲਸਣ ਇਸ ਤਰ੍ਹਾਂ ਜਿਹੜਾ ਆਪਾਂ ਚੌਪ ਕਰਕੇ ਫਰਾਈ ਕਰਕੇ ਰੱਖਿਆ ਹੁੰਦਾ ਤੇ ਪਾ ਲਈਦਾ ਆ। ਤੇ ਟਮਾਟਰ ਪਿਆਜ਼ ਭੁੱਜ ਗਿਆ, ਹਲਦੀ ਦਾ ਚਮਚਾ ਪਾਤਾ, ਕਸੂਰੀ ਮੇਥੀ ਪਾਤੀ ਆ ਤੇ ਲੂਣ ਪਾਣੇ ਸਵਾਦ ਅਨੁਸਾਰ ਜਿੰਨਾ ਕੁ ਸਬਜ਼ੀ ਵਿੱਚ ਆਪਾਂ ਪਾਉਣਾ। ਮਿਰਚਾਂ ਆਪਾਂ ਹਰੀਆਂ ਵਿੱਚੇ ਪੀਹ ਲਈਆਂ ਟਮਾਟਰਾਂ ਦੇ। ਤੇ ਜ਼ਿਆਦਾ ਆਪਾਂ ਮਸਾਲੇ ਵੀ ਨਹੀਂ ਪਾਉਣੇ ਹੈਗੇ। ਦੇਖੋ ਹਲਦੀ, ਨਮਕ, ਜੋ ਵੀ ਹੈਗਾ ਮਸਾਲਾ ਉਹੀ ਆ, ਬਸ ਬਣਾਉਣ ਦਾ ਤਰੀਕਾ ਥੋੜਾ ਜਿਹਾ ਬਦਲ ਲਈਦਾ ਆਪਾਂ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ। ਢੱਕ ਕੇ ਤੜਕਾ ਪਕਾ ਲੈਂਦੇ ਆ। ਤੇ ਦੇਖੋ ਤੜਕਾ ਆਪਣਾ ਜਿਹੜਾ ਆ ਪੱਕ ਗਿਆ ਐਨ ਵਧੀਆ। ਤੇ ਹੁਣ ਇਹਦੇ ਵਿੱਚ ਜਿਹੜੇ ਟੀਂਡੇ ਆਪਾਂ ਫਰਾਈ ਕਰਕੇ ਰੱਖੇ ਉਹ ਪਾ ਦੇਣੇ ਆ। ਦੇਖੋ ਬਿਲਕੁਲ ਸੌਖਾ ਤਰੀਕਾ ਆ। ਟੀਂਡਿਆਂ ਨੂੰ ਪਹਿਲਾਂ ਕੱਟ ਲਾ ਕੇ ਲਾਲ ਕਰ ਲਓ, ਉਹਨਾਂ ਨੂੰ ਕੱਢ ਲਓ, ਬਾਅਦ ਚ ਨਾਰਮਲ ਤੜਕਾ ਜਿਹੜਾ ਆਪਣਾ ਤੇ ਉਹ ਆਪਾਂ ਲਾ ਕੇ ਤੇ ਟੀਂਡਿਆਂ ਨੂੰ ਪਾ ਦੇਣਾ ਹੈ ਵਿੱਚ ਇਹਦੇ। ਸੇਕ ਬਿਲਕੁਲ ਘੱਟ ਰੱਖਣਾ ਆਪਾਂ ਤੇ ਪਾਣੀ ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਪਾਉਣਾ। ਜੇ ਪਾਣੀ ਆਪਾਂ ਇਹ 'ਚ ਪਾਵਾਂਗੇ ਤਾਂ ਪਾਣੀ ਦਾ ਸਵਾਦ ਇਹਦੇ ਵਿੱਚੋਂ ਆਊਗਾ। ਇਹ ਐਦਾਂ ਟੀਂਡੇ ਬਣਾ ਕੇ ਦੇਖੋਗੇ ਨਾ, ਬਹੁਤ ਹੀ ਸਵਾਦ ਟੀਂਡੇ ਬਣ ਕੇ ਤਿਆਰ ਹੋਣਗੇ। ਤੇ ਮਿਕਸ ਐਦਾਂ ਕਰ ਦੇਣਾ ਇਹਨਾਂ ਨੂੰ ਸਵਾਰ ਕੇ, ਮਿਕਸ ਕਰਕੇ ਤੇ ਇਹਨਾਂ ਨੂੰ ਸੇਕ ਘੱਟ ਕਰਕੇ ਆਪਾਂ ਢੱਕ ਦੇਣਾ ਹੈ, ਕਿਉਂਕਿ ਟੀਂਡੇ ਪਹਿਲਾਂ ਹੀ ਪੱਕੇ ਹੋ ਆਪਣੇ। ਤੇ ਬਸ ਇਹਦੇ ਵਿੱਚ ਲੂਣ ਮਿਰਚ ਰਚਣਾ ਚਾਹੀਦਾ ਆ। ਤੇ ਦੇਖੋ ਜੀ ਸਬਜ਼ੀ ਆਪਣੀ ਬਹੁਤ ਹੀ ਸੋਹਣੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਮਿਕਸ ਕਰ ਦਿੰਦੇ ਇੱਕ ਵਾਰੀ ਫੇਰ ਤੇ ਆਪਾਂ ਪਾ ਦਿੰਨੇ ਫਿਰ ਇਹਦੇ ਵਿੱਚ ਧਨੀਆ।
ਦੇਖੋ ਟੀਂਡੇ ਆਪਣੇ ਆਪਾਂ ਭਰੇ ਵੀ ਨਹੀਂ ਗਏ, ਬਸ ਇੱਦਾਂ ਸਾਬਤੇ ਨੂੰ ਕੱਟ ਲਾ ਕੇ ਫਰਾਈ ਕਰ ਲਿਆ ਸੀ। ਬਹੁਤ ਹੀ ਸੋਹਣੇ, ਬਹੁਤ ਹੀ ਟੇਸਟੀ ਟੀਂਡੇ ਆਪਣੇ ਬਣ ਕੇ ਜਿਹੜੇ ਤਿਆਰ ਹੋ ਗਏ ਆ। ਤੇ ਸਪੋਰਟ ਜ਼ਰੂਰ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਇਹ ਵੀਡੀਓ ਤਾਂ ਆਪਾਂ ਬਹੁਤ ਹੀ ਮਿਹਨਤ ਦੇ ਨਾਲ ਬਣਾਉਂਦੇ ਆ ਤੇ ਉਨੇ ਵਿਊ ਨਹੀਂ ਮੇਰੇ ਚੈਨਲ ਤੇ ਆਉਂਦੇ ਹੈਗੇ, ਜਿੰਨੇ ਮੈਂ ਮਿਹਨਤ ਕਰਦੀ ਆ ਨਾ ਉਨੇ ਵਿਊ ਨਹੀਂ ਆਉਂਦੇ ਮੇਰੇ ਚੈਨਲ ਤੇ। ਤੇ ਚਲੋ ਕੋਈ ਨਹੀਂ, ਆਪਾਂ ਆਪਣੇ ਵੱਲੋਂ ਮਿਹਨਤ ਕਰੀ ਜਾਂਦੇ, ਕਦੀ ਨਾ ਕਦੀ ਵਾਹਿਗੁਰੂ ਫਲ ਲਾਊਗਾ ਉਹਨੂੰ। ਤੇ ਦੇਖੋ ਜੀ, ਬਹੁਤ ਸੋਹਣੀ ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ। ਇੱਕ ਪਲੇਟ ਦੇ ਵਿੱਚ ਆਪਾਂ ਪਾਉਨੇ ਆ। ਦੇਖੋ ਜੀ, ਆਪਣੇ ਟੀਂਡੇ ਜਿਹੜੇ ਆ, ਭਰਵਾਂ ਟੀਂਡੇ ਵੀ ਇਹਨਾਂ ਨੂੰ ਕਹਿ ਸਕਦੇ ਆਪਾਂ, ਭਰੇ ਨਹੀਂ ਗੇ, ਪਰ ਇਸੇ ਤਰ੍ਹਾਂ ਆਪਾਂ ਲੂਣ ਮਿਰਚ ਦੇ ਵਿੱਚ ਸਾਰਾ ਰਲ ਗਿਆ ਤੇ ਭਰਵਾਂ ਟੀਂਡੇ ਬਣ ਗਏ ਆ ਇਹ। ਤੇ ਇੱਕ ਪਲੇਟ 'ਚ ਪਾ ਕੇ ਦਿਖਾਣੀ, ਬਹੁਤ ਸੋਹਣੀ ਆਪਣੀ, ਦੇਖਣ ਨੂੰ ਸੋਹਣੀ, ਖਾਣ ਨੂੰ ਟੇਸਟੀ ਸਬਜ਼ੀ ਟੀਂਡਿਆਂ ਦੀ ਬਣ ਕੇ ਤਿਆਰ ਹੋ ਗਈ ਆ। ਬਣਾਓ, ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਪੋਰਟ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨੇ ਸੋਹਣੇ ਦੇਖਣ ਨੂੰ ਲੱਗਦੇ ਆ, ਖਾਣ ਨੂੰ ਇੰਨੇ ਟੇਸਟੀ ਆ ਇਹ।